ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ U S A ਦੀ ਇਸ ਵੀਡੀਓ ਦੇ ਵਿੱਚ। ਅੱਜ ਬਹੁਤ ਹੀ ਇੰਪੋਰਟੈਂਟ ਟੌਪਿਕ ਤੇ ਅਸੀਂ ਗੱਲ ਕਰਾਂਗੇ। U S A ਦਾ ਜ਼ਿਆਦਾਤਰ visa ਕੀ ਕਾਲਜਸ ਦੇ ਵਿੱਚ ਗ੍ਰਾਂਟ ਹੁੰਦਾ ਹੈ, ਯੂਨੀਵਰਸਿਟੀਆਂ ਦੇ ਵਿੱਚ ਮਿਲਦਾ ਹੈ ਜਾਂ ਕਿੰਨਾ ਕਿੰਨਾ ਕੋਰਸਾਂ ਦੇ ਵਿੱਚ ਮਿਲਦਾ ਹੈ, ਇਹਦੇ ਉੱਪਰ ਸਾਡੇ ਨਾਲ ਜਗਪ੍ਰੀਤ ਸਿੰਘ ਜਾਣਕਾਰੀ ਸਾਂਝੀ ਕਰਨਗੇ। ਸੋ ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ U S A ਦੇ ਇਸੇ ਟੌਪਿਕ ਤੇ ਤੁਸੀਂ ਅੱਜ ਵਿਦਿਆਰਥੀਆਂ ਨੂੰ ਜ਼ਰੂਰ ਪੂਰੀ ਜਾਣਕਾਰੀ ਸਾਂਝੀ ਕਰੋ।
ਅੱਜ ਦਾ ਸ਼ੋਅ ਬਹੁਤ ਖਾਸ ਹੈ, ਖਾਸ ਤੌਰ ਤੇ ਯੂਐਸ Study visa ਨੂੰ ਲੈ ਕੇ। ਬਹੁਤ ਸਾਰੇ ਸਟੂਡੈਂਟ ਦੇ ਸਵਾਲ ਨੇ, ਡਾਊਟਸ ਨੇ, ਕੁਐਸਚਨਸ ਨੇ। ਪਹਿਲਾਂ ਤੋਂ ਇੰਟਰਵਿਊਜ਼ ਦੇ ਨਾਲ ਕਨੈਕਟਡ ਰਹਿੰਦੇ ਆ ਕਿ ਇੰਟਰਵਿਊ ਕੀ ਹੁੰਦੀ ਹੈ, ਕਿੱਦਾਂ ਕੰਡਕਟ ਹੁੰਦੀ ਹੈ, ਕੀ ਸਵਾਲ ਹੁੰਦੇ ਨੇ। ਸੋ ਉਹਦੇ ਉੱਤੇ ਵੀ ਮੈਂ ਇੱਕ ਡੈਡੀਕੇਟਿਡ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗਾ ਕਿ ਤੁਹਾਡੀ ਐਕਚੁਅਲ ਦੇ ਵਿੱਚ ਪ੍ਰੈਜੈਂਟੇਸ਼ਨ ਔਰ ਕੰਟੈਂਟ ਡਿਲੀਵਰੀ ਕਿੱਦਾਂ ਹੋਣੀ ਚਾਹੀਦੀ ਹੈ। ਪਰ ਅੱਜ ਮੈਂ ਗੱਲ ਕਰਨੀ ਹੈ ਜੀ ਇੱਕ ਸਟੂਡੈਂਟਸ ਦੇ ਡਾਊਟ ਨੂੰ ਲੈ ਕੇ, ਜਿਹਦੇ ਵਿੱਚ ਉਹ ਪੁੱਛਦੇ ਨੇ ਕਿ ਯੂਐਸ ਦਾ visa ਕਾਲਜ ਅਪਲਾਈ ਕਰਕੇ ਮਿਲਦਾ ਹੈ, ਯੂਨੀਵਰਸਿਟੀ ਅਪਲਾਈ ਕਰਕੇ ਮਿਲਦਾ ਹੈ ਜਾਂ ਕਿਹੜੇ ਪ੍ਰੋਗਰਾਮਸ ਦੇ ਵਿੱਚ ਮਿਲਦਾ ਹੈ। ਸੋ ਫਸਟ ਆਫ ਆਲ, ਅਗਰ ਤੁਸੀਂ ਦਸ ਪਲੱਸ ਟੂ ਪਾਸ ਆਊਟ ਹੋ, ਸਭ ਤੋਂ ਪਹਿਲਾਂ ਯੂਐਸ ਨੂੰ ਇੱਕ ਚੀਜ਼ ਸਮਝੋ ਕਿ ਐਮਬੈਸੀ ਦੀਆਂ ਜੋ ਰਿਕੁਆਇਰਮੈਂਟਸ ਨੇ ਉਹ ਡਿਫਰੈਂਟ ਨੇ ਔਰ ਐਡਮਿਸ਼ਨ ਰਿਕੁਆਇਰਮੈਂਟਸ ਜਿਹੜੀਆਂ ਨੇ ਉਹ ਡਿਫਰੈਂਟ ਨੇ। ਯੂਐਸ ਐਮਬੈਸੀ ਤੁਹਾਨੂੰ ਕਿਤੇ ਵੀ ਮੈਂਡੇਟ ਨਹੀਂ ਕਰਦੀ ਕਿ ਤੁਹਾਡੀ ਪਰਸੈਂਟੇਜ ਕੀ ਹੈ ਜਾਂ ਮਿਨੀਮਮ ਕਿੰਨੀ ਪਰਸੈਂਟੇਜ ਹੋਣੀ ਚਾਹੀਦੀ ਹੈ ਜਾਂ ਤੁਹਾਡੇ ਕਿੰਨੇ ਮਿਨੀਮਮ ਗੈਪ ਇਅਰਸ ਹੋਣੇ ਚਾਹੀਦੇ ਨੇ ਜਾਂ ਤੁਸੀਂ ਆਈਲੈਟਸ ਜਾਂ ਪੀਟੀਈ ਦੇ ਨਾਲ ਅਪਲਾਈ ਕਰਦੇ ਹੋ। ਇਹ ਕੰਡੀਸ਼ਨਸ ਮੈਟਰ ਕਰਦੀਆਂ ਨੇ ਜਦੋਂ ਤੁਸੀਂ ਐਡਮਿਸ਼ਨ ਲੈਣਾ ਹੈ। ਸੋ ਫਸਟ ਆਫ ਆਲ, ਜੋ ਤੁਹਾਡਾ ਪ੍ਰੋਫਾਈਲ ਹੈ ਉਹਦੇ ਅਕੋਰਡਿੰਗਲੀ ਤੁਸੀਂ ਰੈਲੇਵੈਂਟ ਪ੍ਰੋਗਰਾਮ ਫਾਈਂਡ ਆਊਟ ਕਰਨਾ ਹੈ। ਉਹ ਚਾਹੇ ਕਿਸੇ ਵੀ ਯੂਨੀਵਰਸਿਟੀ 'ਚ ਮਿਲ ਰਿਹਾ ਹੈ, ਕੋਈ ਵੀ ਲੋਕੇਸ਼ਨ ਮਿਲ ਰਹੀ ਹੈ। ਯੈਸ, ਯੂਨੀਵਰਸਿਟੀ ਦੀ ਰੇਟਿੰਗ, ਉਹਦੀ ਰੈਂਕਿੰਗ ਜ਼ਰੂਰ ਮੈਟਰ ਕਰਦੀ ਹੈ। ਸੋ ਜਦੋਂ ਵੀ ਤੁਸੀਂ ਫਸਟ ਡੇ ਆਪਣੇ ਐਪਲੀਕੇਸ਼ਨ ਪ੍ਰੋਸੈਸ ਨੂੰ ਇਨੀਸ਼ੀਅਲਾਈਜ਼ ਕਰਦੇ ਹੋ ਤਾਂ ਸਭ ਤੋਂ ਜ਼ਰੂਰੀ ਹੈ ਕਿ ਪਹਿਲੀ ਜਿਹੜੀ ਸਿਲੈਕਸ਼ਨ ਹੈ ਉਹ ਹਾਈ ਰੇਟਡ ਯੂਨੀਵਰਸਿਟੀਜ਼ ਔਰ ਹਾਈ ਰੈਂਕਿੰਗ ਯੂਨੀਵਰਸਿਟੀਜ਼ ਦੇ ਵਿੱਚ ਜਾਓ, ਨਾ ਕਿ ਤੁਸੀਂ ਇਹ ਕੋਸ਼ਿਸ਼ ਕਰੋ ਕਿ ਹੁਣ ਆਪਾਂ ਯੂਐਸ ਦਾ visa ਲੈ ਲਈਏ, ਆਪਾਂ ਨੂੰ ਪੜ੍ਹਨਾ ਨਾ ਪਵੇ। ਇਹ ਚੀਜ਼ ਬਿਲਕੁਲ ਗਲਤ ਹੈ। ਸੋ ਪਹਿਲਾ ਆਪਣਾ ਥਾਟ ਜਿਹੜਾ ਤੁਸੀਂ ਸੈੱਟ ਕਰਨਾ ਹੈ ਕਿ ਮੈਂ ਜਾ ਕੇ ਪੜ੍ਹਨਾ ਹੈਗਾ ਤੇ ਪੜ੍ਹਨ ਵਾਸਤੇ ਇੱਕ ਅੱਛੇ ਇੰਸਟੀਟਿਊਸ਼ਨ ਦੀ ਸਿਲੈਕਸ਼ਨ ਜ਼ਰੂਰੀ ਹੈ। ਫਿਰ ਗੱਲ ਆਉਂਦੀ ਹੈ ਜੀ ਪ੍ਰੋਗਰਾਮ ਨੂੰ ਲੈ ਕੇ ਵੀ ਹੁਣ ਕਿਹੜਾ ਪ੍ਰੋਗਰਾਮ ਪੜ੍ਹੀਏ। ਸੋ ਸਭ ਤੋਂ ਪਹਿਲੀ ਗੱਲ ਹੈ ਕਿ ਪ੍ਰੋਗਰਾਮ ਜਦੋਂ ਵੀ ਤੁਸੀਂ ਯੂਐਸ ਚ ਆਪਟ ਕਰਨਾ ਹੈ, that must be a purely relevant program as of your academic background. ਕੁਝ ਕੈਂਡੀਡੇਟਸ ਹੁੰਦੇ ਨੇ, ਜਿਵੇਂ ਗ੍ਰੈਜੂਏਟਸ ਨੇ, ਉਹਨਾਂ ਦੀ ਗ੍ਰੈਜੂਏਸ਼ਨ ਇੱਕ ਸਟਰੀਮ ਦੀ ਹੁੰਦੀ ਹੈ, ਉਸ ਤੋਂ ਬਾਅਦ ਉਹ ਮਾਰਕੀਟਿੰਗ ਦੇ ਵਿੱਚ ਚਲੇ ਗਏ ਔਰ ਉਹਨਾਂ ਦੇ ਕੋਲ ਹੈਂਡਸਮ ਐਕਸਪੀਰੀਅੰਸ ਹੈਗਾ ਚਾਰ ਪੰਜ ਸਾਲ ਦਾ, ਤਾਂ ਉਹ ਟ੍ਰੇਡ ਚੇਂਜ ਕਰ ਸਕਦੇ ਹੋ, ਮੈਨੇਜਮੈਂਟ ਪ੍ਰੋਗਰਾਮਸ ਨੂੰ ਆਪਟ ਕਰ ਸਕਦੇ। Now that will focus and that will rely on the working experience. So ਜਿਨ੍ਹਾਂ ਕੋਲ ਵਰਕਿੰਗ ਐਕਸਪੀਰੀਅੰਸ ਨਹੀਂ ਹੈ ਉਹ ਅਕੈਡਮਿਕ ਬੈਕਗ੍ਰਾਉਂਡ ਦੇ ਅਕੋਰਡਿੰਗਲੀ ਲੈਣ ਔਰ ਜਿਨ੍ਹਾਂ ਕੋਲ ਇੱਕ ਅੱਛਾ ਖਾਸਾ ਵੈਲ ਤੁਸੀਂ ਕਹਿ ਲਓ ਵੀ ਜਸਟੀਫਾਈਡ ਐਕਸਪੀਰੀਅੰਸ ਹੈਗਾ, ਉਹ ਅਕੋਰਡਿੰਗਲੀ ਆਪਟ ਕਰਨ ਆਪਣੇ ਪ੍ਰੋਗਰਾਮ ਨੂੰ ਆਪਣੇ ਪ੍ਰੋਫੈਸ਼ਨਲ ਐਕਸਪੀਰੀਅੰਸ ਦੇ ਅਕੋਰਡਿੰਗਲੀ। ਸੋ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੈ। ਇਸ ਤੋਂ ਬਾਅਦ ਗੱਲ ਆਉਂਦੀ ਹੈ ਐਮਬੈਸੀ ਨੂੰ ਲੈ ਕੇ। ਹੁਣ ਐਮਬੈਸੀ ਇਹ ਨਹੀਂ ਦੇਖ ਕੇ ਤੁਹਾਨੂੰ visa ਦਊਗੀ। ਮੰਨ ਲਓ ਕਿਸੇ ਨੇ ਬਹੁਤ ਅੱਛੀ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਲਈ ਹੈ, ਉਹਦਾ ਪ੍ਰੋਗਰਾਮ ਠੀਕ ਹੈ, ਬਟ ਸਟੂਡੈਂਟ ਉਹਦੇ ਅਕੋਰਡਿੰਗਲੀ ਆਪਣੇ ਆਪ ਨੂੰ ਪ੍ਰੈਜ਼ੈਂਟ ਹੀ ਨਹੀਂ ਕਰ ਪਾ ਰਿਹਾ, ਉੱਥੇ ਐਪਲੀਕੇਸ਼ਨ ਰਿਜੈਕਟ ਹੋ ਜੂਗੀ। When you are appearing into the embassy, you must be clear about your thoughts. ਤੁਹਾਡੇ thoughts ਜਿਹੜੇ ਨੇ ਉਹ ਬਿਲਕੁਲ ਕਲੀਅਰ ਹੋਣੇ ਚਾਹੀਦੇ ਨੇ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ, ਇਹ ਪ੍ਰੋਗਰਾਮ ਕਿਉਂ ਲੈ ਕੇ ਜਾ ਰਹੇ ਹੋ, ਇੰਡੀਆ ਦੇ ਵਿੱਚ ਇਹਨੂੰ ਕਿਉਂ ਨਹੀਂ ਪੜ੍ਹਨਾ ਚਾਹੁੰਦੇ ਸੀ ਔਰ ਯੂ ਐਸ 'ਚ ਜਾ ਕੇ ਕਿਉਂ ਪੜ੍ਹਨਾ ਚਾਹੁੰਦੇ ਹੋ। ਇਹ ਸਾਰੇ ਥਾਟਸ ਤੁਹਾਡੇ ਜਿਹੜੇ ਆ ਜੀ ਉਹ ਬਿਲਕੁਲ ਕਲੀਅਰ ਹੋਣੇ ਚਾਹੀਦੇ ਆ। ਸੋ ਇਹਨੂੰ ਕਨਕਲੂਡ ਕਰੀਏ, ਇੱਕ ਅੱਛੀ ranking university, highly rated, reputed university, ਉਸ ਤੋਂ ਬਾਅਦ well relevant academic and professionally experienced and justified program ਅਗਰ ਤੁਸੀਂ ਲੈਂਦੇ ਹੋ ਤਾਂ definitely you are very close to your U S visa. So detail discussion ਲਈ ਔਰ ਡਿਟੇਲ ਕੁਐਰੀਜ਼ ਲਈ ਤੁਸੀਂ ਆ ਕੇ ਡਾਇਰੈਕਟਲੀ ਸਾਨੂੰ ਮਿਲ ਸਕਦੇ ਹੋ, ਟੀਮਸ ਨੂੰ ਮਿਲ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ। ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਤੇ ਨੰਬਰ ਹੈ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ। ਇਸ ਨੰਬਰ ਤੇ ਟੈਲੀਫੋਨ ਕਰਕੇ ਤੁਸੀਂ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਆਨਲਾਈਨ ਬ੍ਰੌਡਵੇ ਇਮੀਗ੍ਰੇਸ਼ਨਸ ਦੇ ਨਾਲ ਆਪਣੀ ਫਾਈਲ ਲੌਂਚ ਕਰ ਸਕਦੇ ਹੋ। ਤੁਸੀਂ ਕਾਲ ਕਰੋ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ, ਅਗਰ ਪੂਰੀ ਕਲੈਰਿਟੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ ਤੇ ਵਾਰ-ਵਾਰ ਪੁੱਛੋ। ਬਹੁਤ ਧੰਨਵਾਦ।